ਹਫਤਾਰਾਂ ਵਾਲੇ ਪੁਲ ਤੇ ਨਰਾਦਰ ਦੇਖ ਲੋ ਜੀ ਕਿਸ ਤਰ੍ਹਾਂ ਦੇ ਨਾਲ ਨਰਾਦਰ ਕੀਤਾ ਜਾਂਦਾ ਆਹ ਗੰਦਗੀ ਦੇ ਕੂੜੇ ਦੇ ਢੇਰ ਔਰ ਇਹਨਾਂ ਦੇ ਵਿੱਚ ਫੋਟੋਆਂ ਛੁੱਟੀਆਂ ਨੇ ਉਹਨਾਂ ਦੇ ਵੀ ਦੇਵਤਿਆਂ ਦਾ ਨਰਾਦਰ ਹੋ ਰਿਹਾ ਵੇਖੋ ਕਿ ਕਿਸ ਤਰ੍ਹਾਂ ਦੇਵੀ ਦੇਵਤਿਆਂ ਦਾ ਨਰਾਦਰ ਕੀਤਾ ਜਾ ਰਿਹਾ ਔਰ ਸ਼ਰਮ ਲਾਲੀ ਸਾਡੇ ਲੋਕਾਂ ਨੇ ਸ਼ਰਮ ਲਾ ਕੇ ਹੱਥ ਫੜ ਲਿਆ ਔਰ ਇਹਨਾਂ ਬਸ਼ਰਮਾ ਨੂੰ ਕੀ ਕਹੀਏ ਪਿਆ ਵੇਖੋ ਦੇਵੀ ਦੇਵਤਿਆਂ ਦਾ ਨਰਾਦਰ ਕਿਸ ਤਰ੍ਹਾਂ ਦੇ ਨਾਲ ਇੱਥੇ ਹੋ ਰਿਹਾ ਔਰ ਜਿੱਧਰ ਵੇਖੋਗੇ ਗੰਦਗੀ ਦੇ ਢੇਰ ਹੀ ਤੁਹਾਨੂੰ ਮਿਲਣਗੇ ਕਿ ਅਮਰitsar ਦੀ ਨਹਿਰ ਆ ਤਾਰਾਂ ਵਾਲਾ ਪੁਲ ਆ ਗੰਦਗੀ ਦੇ ਢੇਰ ਤੁਹਾਨੂੰ ਸਾਰੇ ਬੰਨੇ ਨਜ਼ਰ ਆਉਣਗੇ ਇਹ ਪਲਾਸਟਿਕ ਤੋਂ ਹੀ ਕੈਂਸਰ ਬਾਨੇ ਆ ਤੇ ਉਹਨਾਂ ਲੋਕਾਂ ਨੇ ਲਪੇਟ ਚ ਆਇਨਾ ਜਨਾਂ ਦਾ ਕੋਈ ਕਸੂਰ ਨਹੀਂ ਸਰਕਾਰ ਪ੍ਰਸ਼ਾਸਨ ਪਤਾ ਨਹੀਂ ਕਿਉਂ ਨਹੀਂ ਜਾਗਦੇ ਇਹ ਪਲਾਸਟਿਕ ਕਿਸ ਹਸਾਬ ਦੇ ਨਾਲ ਸੁੱਟ ਰਿਹਾ ਲੋਕ ਅੰਧ ਵਿਸ਼ਵਾਸ ਚ ਫਸੇ ਭਰਾਓ ਨਾ ਗੰਦਗੀ ਪਾਇਆ ਕਰੋ ਰੱਬ ਦਾ ਵਾਸਤਾ ਤੁਹਾਨੂੰ ਕੀ ਮਿਲਣਾ ਇੱਥੇ ਗੰਦਗੀ ਪਾ ਕੇ ਆ ਕਾਲੀ ਮਿਰਚ ਵੇਖੋ ਕਿੰਨੀ ਮਹਿੰਗੀ ਆ ਤੇ ਆ ਕਿਸੇ ਬੰਦੇ ਨੇ ਲਿਆ ਕੇ ਇੱਥੇ ਕਾਲੀ ਮਿਰਚੇ ਸੁੱਟ ਦਿਆਂ ਕਿੰਨੀਆਂ ਟੋਟਾ ਹੀ ਕਿਲੋ ਆ ਗੰਦਗੀ ਜਿਹੜੀ ਆ ਇਸ ਤੋਂ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਨੇ ਜਨਮ ਲੈਣਾ ਜਿਹੜੀਆਂ ਪਲਾਸਟਿਕ ਛੁੱਟੀ ਜਾਂਦੇ ਇਹਨੇ ਸੜਨਾ ਨਹੀਂ ਪਲਾਸਟਿਕ ਨੇ ਗਲਣਾ ਨਹੀਂ ਆ। ਤੋਂ ਪਾਣੀ ਚ ਗੰਦਗੀ ਨਾ ਪਾਓ ਭਰਾਓ ਰੱਬ ਦਾ ਵਾਸਤਾ ਤੁਹਾਨੂੰ ਬੜੀਆਂ ਬੇਨਤੀਆਂ ਕੀਤੀਆਂ ਪਰ ਤੁਸੀਂ ਲੋਕ ਨਹੀਂ ਸੁਧਰਦੇ। ਨਹਿਰੀ ਵਿਭਾਗ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ। ਕਮ ਸੇ ਕ ਮਹੀਨੇ ਬੰਦੇ ਤੁਹਾਡੇ ਕੋਲ ਸਟਾਫ ਦੇ 2-4 ਬੰਦਿਆਂ ਨੂੰ ਇੱਥੇ ਲਾ ਛੱਡੋ ਆ ਵੇਖੋ ਜ਼ਿੰਦਗੀ ਦੇ ਢੇਰ ਲੱਗੇ ਆਉਂਦੇ ਨੇ ਪੁਲ ਤੋਂ ਲੰਘਦੇ ਨੇ ਛੁੱਟ ਜਾਂਦੇ ਨੇ ਔਰ ਇਹ ਦੋ ਪਾਸੇ ਹੀ ਇਦਾਂ ਦੇ ਹਾਲਾਤ ਨੇ ਆ ਦੂਰ ਦੂਰ ਤੱਕ ਤੁਹਾਨੂੰ ਜਿਹੜਾ ਨਜ਼ਰ ਆਉਂਦਾ ਪਲਾਸਟਿਕ ਦੇ ਲਫਾਫੇ ਆ ਉਹ ਵੇਖੋ ਪਰਲੇ ਬਨੇ ਇੱਕ ਬੀਬੀ ਆ ਰਹੀ ਆ ਤੋੜਾ ਦੇ ਹੱਥ ਚ ਆ ਔਰ ਇਦਾਂ ਇਹਨਾਂ ਨੇ ਵਿੱਚ ਸੁੱਟ ਕੇ ਗਾਂ ਜਾਣਾ ਵਾ ਸੋ ਪਾਣੀ 'ਚ ਗੰਦਗੀ ਨਾ ਪਾਇਆ ਕਰੋ ਵੇਖੋ ਥੋੜਾ ਇੱਕ ਹੱਥ ਤੇ ਆ ਨਾਲ ਇਦਾਂ ਆਉਂਦੇ ਆ ਚੋਰੀ ਛਪੇ ਸੁੱਟ ਕੇ ਚਲ ਜਾਂਦੇ ਪਾਣੀ ਦੇ ਵਿੱਚ ਗੰਦਗੀ ਪਾ ਕੇ ਤੁਹਾਨੂੰ ਮਿਲਣਾ ਕੀ ਆ ਆ ਵੇਖੋ ਇਦਾਂ ਐਕਟਿਵ ਆ ਮੋਟਰਸਾਈਕਲਾਂ ਤੇ ਆਉਂਦੇ ਆ ਪਰਲੇ ਬੰਨਿਆਂ ਸੁੱਟ ਕੇ ਚਲ ਜਾਂਦੇ ਹੁਣ ਤੁਸੀਂ ਵੇਖਿਓ ਖਲੋਤੇ ਪਾਣੀ ਨੂਮਨੀ ਬਖਸ਼ਦੇ ਔਰ ਨਾਲ ਹੀ ਉਥੇ ਦੇਵੀ ਦੇਵਤਿਆਂ ਦੀਆਂ ਫੋਟੋਆਂ ਜਿਨ੍ਹਾਂ ਦਾ ਨਰਾਦਰ ਹੁੰਦਾ ਜਿਨ੍ਹਾਂ ਨੂੰ ਛੁੱਟ ਜਾਂਦੇ ਲੋਕ ਸੋ ਮੇਰੀ ਬੇਨਤੀ ਆ ਕਿ ਪਾਣੀ ਚ ਗੰਦਗੀ ਨਾ ਪਾਓ ਆ ਵੇਖੋ ਕਿੰਨੇ ਚੌਲ ਛੁੱਟੇ ਕਿਸ ਨੇ ਤੋੜਾ ਚੌਲਾਂ ਦਾ ਛੁੱਟਤਾ ਵਿੱਚ ਇਹ ਕਾਰ ਗੁਜਰੀ ਆ ਸਾਡੇ ਲੋਕਾਂ ਦੀ ਅੰਧ ਵਿਸ਼ਵਾਸ ਵਿੱਚ ਫਸੇ ਹੋਏ ਲੋਕਾਂ ਦੀ ਤੇ ਜਿਹੜੇ ਬਾਬੇ ਇਹਨਾਂ ਨੂੰ ਪੁੱਠੇ ਕਮਾਂ 'ਚ ਪਾਉਂਦੇ ਆ ਉਹਨਾਂ ਨੂੰ ਸ਼ਰਮ ਚਾਹੀਦੀ ਆ ਵੀ ਆ ਕਿਸੇ ਗਰੀਬ ਨੂੰ ਦੇਣ ਲਈ ਇਹਨਾਂ ਨੂੰ ਕਹਿ ਦੋ ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਜੀ ਕੀ ਫਤਿਹ ਸੋ ਦੋਸਤੋ ਮੈਂ ਇਸ ਵਕਤ ਖੜਾ ਅੰਮ੍ਰਿਤਸਰ ਦੀ ਨਹਿਰ ਤਾਰਾਂ ਵਾਲਾ ਪੋਲੇ ਜਿਹੜੀ ਮੇਰੇ ਪਿੱਛੇ ਤੁਸੀਂ ਨਹਿਰ ਦੇਖ ਰਹੇ ਹੋ ਇਹ ਸਿੱਖਾਂ ਵਾਲੀ ਨਹਿਰ ਆ ਔਰ ਪਠਾਨਕੋਟ ਮਾਦੋਪੁਰ ਤੋਂ ਇਹ ਨਹਿਰ ਜਿਹੜੀ ਆਉਂਦੀ ਹੈ ਇੱਧਰ ਨੂੰ ਔਰ ਇੱਥੋਂ ਹੀ ਥੋੜਾ ਪਿਛੇ ਜੇ ਆਪਾਂ ਚਲ ਜਾਈਏ ਤੇ ਸੱਚਖੰਚੀ ਦੀ ਹਰਿਮੰਦਰ ਸਾਹਿਬ ਤੇ ਪੰਜ ਪਵਿੱਤਰ ਸਰੋਵਰਾਂ ਨੂੰ ਜਲ ਜਾਂਦਾ ਔਰ ਨਾਲ ਹੀ ਦੁਰਗਿਆਂ ਨਾਮ ਮੰਦਰ ਨੂੰ ਜਲ ਜਾਂਦਾ ਔਰ ਇਸ ਨਹਿਰ ਨੇ ਮਾਝੇ ਮਾਲਵੇ ਦੁਆਬੇ ਨੂੰ ਖੁਸ਼ਹਾਲ ਕਰ ਦਿੱਤਾ ਔਰ ਇੱਥੋਂ ਹੀ ਇਸ ਨਹਿਰ ਦਾ ਪਾਣੀ ਹੁਣ ਜਿਹੜਾ ਵਾ ਸ਼ਹਿਰ ਵਾਸੀਆਂ ਨੂੰ ਪੀਣ ਦੇ ਲਈ ਮਿਲਣਾ ਔਰ ਪ੍ਰੋਜੈਕਟ ਲੱਗ ਰਿਹਾ ਬੱਲੇ ਤੇ ਲੱਗੇ ਇਸ ਨਹਿਰ ਲਈ ਬਹੁਤ ਸੰਘਰਸ਼ ਕਰਨਾ ਪਿਆ ਇੱਥੇ ਬਹੁਤ ਗੰਦਗੀ ਪਾਈ ਸੀ ਅੰਧ ਵਿਸ਼ਵਾਸ ਵਿੱਚ ਫਸੇ ਹੋਏ ਲੋਕਾਂ ਨੇ ਇੰਨੀ ਕਿ ਗੰਦਗੀ ਪਾਈ ਸੀ ਕਿ ਹਰ ਹਫਤੇ ਚਲੋ ਜਿੰਨੇ ਜੋਗੇ ਹੈਗੇ ਅਸੀਂ ਸੇਵਾ ਕਰਦੇ ਸੀ ਲੋਕ ਛੁੱਟਦੇ ਸੀ ਅਸੀਂ ਜਿੰਨੇ ਜੋਗੇ ਸੀ ਚੁੱਕ ਲੈਂਦੇ ਸੀ ਪਰ ਲੀਡਰ ਵੀ ਅੱਖਾਂ ਬੰਦ ਕਰਕੇ ਉਤੋਂ ਦੀ ਲੰਘ ਜਾਂਦੇ ਸੀ ਸਾਡਾ ਇੱਕੋ ਬੰਦੇ ਨੇ ਸਾਥ ਦਿੱਤਾ ਉਹ ਸੀ ਅਮਰ ਅਸਰ ਦੇ ਐਮਪੀ ਗੁਰਜੀਤ ਸਿੰਘ ਔਜਲਾ ਜੀ ਔਰ ਅਮਰ ਅਸਰ ਦੇ মিডিਆ ਨੇ ਸਾਡਾ ਬਹੁਤ ਸਾਥ ਦਿੱਤਾ ਔਰ ਬਹੁਤ ਸਾਰੇ ਲੋਕੋ ਦੇ ਨਾਲ ਅਵੇਰ ਵੀ ਹੋਏ ਆ ਪਰ ਦੁੱਖ ਦੀ ਗੱਲ ਹੈ ਕਿ ਚੰਦ ਉਹ ਲੋਕ ਜਿਹੜੇ ਅੱਜ ਵੀ ਘਰਾਂ ਦੇ ਵਿੱਚ ਦੇਵੀ ਦੇਵਤਿਆਂ ਦੀਆਂ ਗੁਰੂ ਪੀਰ ਪਗੰਬਰਾਂ ਦੀਆਂ ਫੋਟੋਆਂ ਬੜੇ ਸਤਕਾਰ ਨਾਲ ਲਿਉਂਦੇ ਨੇ ਤੇ ਬਾਅਦ ਵਿੱਚ ਪੂਜਾ ਕਰਕੇ ਇੱਥੇ ਸੁੱਟ ਜਾਂਦੇ ਨੇ ਔਰ ਜਿੱਥੇ ਗੰਦੇ ਲਫਾਫੇ ਗੰਦੀਆਂ ਚੀਜ਼ਾਂ ਪਈਆਂ ਹੁੰਦੀਆਂ ਭਰਾਓ ਉੱਤੇ ਫੋਟੋਆਂ ਰੱਬ ਦਾ ਵਾਸਤਾ ਨਾ ਸੁੱਟਿਆ ਕਰੋ ਨਰਾਦਰ ਹੁੰਦਾ ਰੱਬ ਨਾਲ ਕਾਰੋਬਾਰ ਕਰਨਾ ਕਿਤੇ ਮਹਿੰਗਾ ਨਾ ਪੈ ਜੇ ਇੱਥੇ ਬਹੁਤ ਸਾਰੀਆਂ ਫੋਟੋਆਂ ਨੇ ਜਿਹੜੀਆਂ ਅੱਜ ਵੀ ਅਸੀਂ ਸਾਈਡ ਤੇ ਕਰਨ ਲੱਗੇ ਹੁਣ ਉਹ ਸੁੱਟੀਆਂ ਨੇ ਲਿਆ ਕੇ ਔਰ ਬਹੁਤ ਸਾਰੇ ਗੰਦੇ ਤੋੜੇ ਲਫਾਫੇ ਇਹ ਪਲਾਸਟਿਕ ਜਿਹੜੀ ਤੁਸੀਂ ਸੁੱਟਦੇ ਜੇ ਇਹਦੇ ਨਾਲ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਨੇ ਜਨਮ ਲੈਣਾ ਰੱਬ ਦਾ ਵਾਸਤਾ ਪਾਣੀ 'ਚ ਗੰਦਗੀ ਨਾ ਪਾਇਆ ਕਰੋ ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਆ ਉਹ ਸੋਸ਼ਲ ਮੀਡੀਆ ਤੇ ਜਦੋਂ ਵੀਡੀਓ ਦੇਖਦੇ ਆ ਔਰ ਅਵੇਅਰ ਹੋ ਗਏ ਆ ਔਰ ਚੰਦ ਉਹ ਲੋਕ ਆ ਜਿਹੜੇ ਆਪਣੇ ਮਨ ਦੀ ਸੰਤੁਸ਼ਟੀ ਦੇ ਲਈ ਨਹੀਂ ਹਟਦੇ ਇੱਥੇ ਲਿਆ ਕੇ ਪਾਣੀ ਦੇ ਵਿੱਚ ਸਾਫ ਸੁਥਰੇ ਦੇ ਵਿੱਚ ਗੰਦਗੀ ਸੁੱਟਦੇ ਆ ਕੋਈ ਚੌਲ ਸੁੱਟੀ ਜਾਂਦਾ ਕੋਈ ਕੋਲੇ ਕੁਈ ਘਰਾਂ ਚੋਂ ਕੱਚ ਲੈ ਆਉਂਦਾ ਵਾ ਕੋਈ ਸੰਧੂਰ ਛੁੱਟੀ ਜਾਂਦਾ ਕੋਈ ਕਿੱਲ ਛੁੱਟੀ ਜਾਂਦਾ ਕਈ ਤੇ ਇਹੋ ਇਹੋ ਜਿਹੇ ਛਦਾਈ ਆਉਂਦੇ ਚਾਰ ਚਾਰ ਕੁਇੰਟਲ ਜਿਹੜੇ ਦੁੱਧ ਇਹ ਲਿਉਂਦੇ ਪੰਜ ਪੰਜ ਜਣਿਆਂ ਨੂੰ ਉਤੋਂ ਦੀ ਵਾਰ ਕੇ ਰੋੜ ਜਾਂਦੇ ਆ ਸੋ ਭਰਾਓ ਰੱਬ ਦੇ ਨਾਲ ਵੈਰ ਕਿਤੇ ਮਹਿੰਗਾ ਨਾ ਪੈ ਜੇ ਕੁਦਰਤ ਨਾਲ ਖਲਵਾੜ ਨਹੀਂ ਕਰੀਦਾ ਔਰ ਇਹ ਪਾਣੀ ਗੁਰਬਾਣੀ ਦੇ ਵਿੱਚ ਬਹੁਤ ਪਵਿੱਤਰ ਦਰਜਾ ਦਿੱਤਾ ਮਹਾਰਾਜ ਨੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਮ। ਪਾਣੀ ਸਾਡਾ ਪਿਤਾ ਵਾ ਪਾਣੀ ਸਾਡਾ ਜੀਵਨ ਆ। ਪਰਮਾਤਮਾ ਵੱਲੋਂ ਦਿੱਤੀ ਹੋਈ ਇੱਕ ਅਨਮੋਲ ਦਾਤ ਹੈ ਪਾਣੀ 'ਚ ਗੰਦਗੀ ਨਾ ਪਾਓ ਸਿਆਣੇ ਬਣੋ ਕਿਉਂਕਿ ਬਾਰ-ਬਾਰ ਸਾਨੂੰ ਵੀ ਦੁੱਖ ਲੱਗਦਾ ਹੈ ਪਰ ਮੈਂ ਇੱਕ ਦਿਲ ਦੀਆਂ ਗਹਿਰਾਈਆਂ ਤੋਂ ਅੰਮ੍ਰਿਤਸਰ ਦੇ মিডিਆ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਬਹੁਤ ਸਾਰੇ ਲੋਕਾਂ ਨੂੰ ਅਵੇਅਰ ਕੀਤਾ ਔਰ ਜਦੋਂ ਖਬਰਾਂ ਚੱਲਦੀਆਂ ਸੀਗੀਆਂ ਉਹਨਾਂ ਦੀਆਂ ਇੱਥੇ ਸਾਡੀ ਟੀਮ ਜਿਹੜੀ ਲੱਗੀ ਸੀ ਉਹ ਵੀਡੀਓ ਬਣਾਉਂਦੇ ਸੀ ਤੇ ਲੋਕ ਜਿਹੜੇ ਆ ਉਹ ਫਿਰ ਕਹਿੰਦੇ ਸੀ ਪ੍ਰਣ ਕਰਦੇ ਸੀ ਕਿ ਅਸੀਂ ਪਾਣੀ 'ਚ ਗੰਦਗੀ ਨਹੀਂ ਪਾਵਾਂਗੇ ਮੈਂ ਦਿਲ ਦੀਆਂ ਗਹਿਰਾਈਆਂ ਤੋਂ মিডিਆ ਦਾ ਧੰਨਵਾਦ ਕਰਦਾ ਪਰ ਅੱਗੇ ਨਾਲੋਂ ਘਟਿਆ ਵਾ ਬਹੁਤ ਫਰਕ ਪਿਆ ਸੋ ਮੇਰੀ ਬੇਨਤੀ ਪ੍ਰਵਾਨ ਕਰਿਓ ਪਾਣੀ 'ਚ ਗੰਦਗੀ ਨਾ ਪਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ